ਦੋਸਤੋ, ਅੱਧਾ ਘੰਟਾ ਹੋ ਗਿਆ, ਪੁਲਿਸ ਪ੍ਰਸ਼ਾਸਨ ਵੀ ਸਾਹਮਣੇ ਖੜਾ ਹੈ, ਪਰ ਫੌਜੀ ਦੇ ਘਰ ਵਾਲੀ ਬਾਹਰ ਨਹੀਂ ਆਈ, ਜਿੰਦਾ ਲਾਈ ਬੈਠੀ ਹੈ। ਫੌਜੀ ਕੱਢਤਾ ਬਾਹਰ। ਜਗਤਾਰ ਸਿੰਘ ਛਾਜਲਾ ਮਾਨਸਾ ਖੜਿਆਂਗੇ, ਫੌਜੀ ਬਾਹਰ ਕੱਢਤਾ ਤੇ ਅਸੀਂ ਕਿਹਾ ਵੀ ਪੱਖ ਦੇ ਦਿਓ ਭਾਈ ਆਪਦਾ, ਜੇਕਰ ਫੌਜੀ 'ਚ ਗਲਤੀ ਹੈ। ਪੱਖ ਦੇਣ ਤੋਂ ਵੀ ਭੱਜ ਗਈ, ਸਮਾਂ ਕੋਠੇ ਤੇ ਚੜ੍ਹ ਕੇ ਹੋਰ ਗਲਤ ਯਾਨੀ ਕਿ ਸ਼ਬਦਾਵਲੀ ਲੱਗੀ ਬੋਲਣ। ਆਹ ਦੇਖੋ, ਪ੍ਰਸ਼ਾਸਨ ਖੜਾ ਹੈ, ਬਹੁਤ ਚਿਰ ਦਾ ਬਾਹਰ ਨਹੀਂ ਆ ਰਹੀ। ਪ੍ਰਸ਼ਾਸਨ ਵੀ ਜੇ ਕਹਦੀ ਇੱਕ ਹਾੜੇ ਕੱਢਦਾ ਨਜ਼ਰ ਆ ਰਿਹਾ ਹੈ।
ਨਹੀਂ ਨਹੀਂ, ਸੋ- ਤੁਹਾਨੂੰ ਸਾਰਾ ਤੁਹਾਨੂੰ ਲੇਡੀ, ਮੇਰੀ ਗੱਲ ਤਾਂ ਸੁਣੋ।
ਖੜ ਕੇ ਕਰਾਂਗੇ ਗੱਲ।
ਤੁਹਾਨੂੰ ਲੇਡੀ ਤੁਹਾਨੂੰ ਲੇਡੀਜ਼ ਨੇ ਮੇਰੀ ਗੱਲ ਤੁਹਾਨੂੰ ਲੇਡੀਜ਼ ਨੇ ਫੋਨ ਕੀਤਾ, ਤੁਹਾਨੂੰ ਤੁਹਾਡਾ ਹੱਕ ਨਹੀਂ ਬਣਦਾ ਫਿਰ ਤੁਹਾਨੂੰ
ਆਉਂਦੀ ਆਉਂਦੀ ਪਿੱਛੇ ਕੁੜੀ ਆਉਂਦੀ ਤੇਰੀ ਲੈ ਕੇ ਕਾਂਟੇ ਵਾਲਾ।
ਇਹਨਾਂ ਨੂੰ ਮੇਰੀ ਸੁਣ, ਇਨ- ਉਹ ਉੱਥੇ ਓ ਯਾਰ ਮੇਰੀ ਸੁਣ।
ਨਹੀਂ ਫਿਰ ਹੁਣ ਇੱਕ ਸੌ ਬਾਰਾਂ।
ਉਹ
ਥਾਣੇ ਵਾਲੇ ਬਾਈ
ਗੱਡੀ ਆਈ ਆ।
ਥਾਣੇ ਵਾਲੀ ਗੱਡੀ ਵੀ ਆ ਗਈ, ਲੇਡੀ ਪੁਲਿਸ ਨੂੰ ਨਹੀਂ ਲੈ ਕੇ ਆਏ, ਕਿਉਂਕਿ ਫੌਜਣਾ ਜਿਹੜੀ ਗੇਟ ਖੋਲ ਨਹੀਂ ਰਹੀ। ਫੌਜੀ ਬਾਹਰ ਖੜਾ, ਕੋਠੀ ਚੋਂ ਕੱਢਿਆ, ਸਵੇਰ ਦਾ ਖੜਾ ਉਹ।
ਘੰਟਾ ਹੋ ਗਿਆ ਜੀ।
ਫੌਜੀ ਹਾੜੇ ਕੱਢ ਰਿਹਾ, ਉਹਨੂੰ ਅੰਦਰ ਨਹੀਂ ਵੜਨ ਦੇ ਰਹੀ।
ਅਸੀਂ ਤੇ ਉਹਨਾਂ ਨੂੰ ਨਹੀਂ ਥਾਣੇ 'ਚ ਰੱਖ ਸਕਦੇ, ਉਹ ਧੀਆਂ ਭੈਣਾਂ ਆਪਣੀਆਂ।
ਨਹੀਂ, ਉਹ ਤਾਂ ਠੀਕ ਹੈ ਤੇਰੀ ਗੱਲ।
ਫੌਜੀ ਹਾੜੇ ਕੱਢ ਰਿਹਾ ਜੀ, ਦੇਖ ਸਕਦੇ ਹੋ।
ਵੀ ਜਨਾਨੀ ਆ ਉਹ, ਜਦੋਂ ਜਦੋਂ ਸਾਡੇ ਜਨਾਨੀਆਂ ਧੱਕਣ ਦਾ ਉਦੋਂ ਤੁਸੀਂ ਬੋਲਦੇ ਨਹੀਂ।
ਗੁਰਪ੍ਰੀਤ।
ਉਦੋਂ ਪੁਲਿਸ ਆ ਕੇ ਡੰਡੇ ਮਾਰਦੇ, ਉਦੋਂ ਪੁਲਿਸ ਸੁੱਤੀ ਵੀ ਹੁੰਦੀ ਆ। ਲੇਡੀ ਪੁਲਿਸ ਜੇ ਧੱਕਾ ਕਰੋਗੇ ਫਿਰ ਅਸੀਂ ਨਹੀਂ ਬਰਦਾਸ਼ਤ ਕਰਨਾ, ਸਿੱਧੀਆਂ ਕੱਢਣੀਆਂ ਉਹਦੇ ਫਿਰ।
ਦੇਖ ਸਕਦੇ ਹੋ ਜੀ, ਪੁਲਿਸ ਪ੍ਰਸ਼ਾਸਨ ਵੀ ਖੜਾ ਹੈਗਾ ਬਹੁਤ ਚਿਰ ਦਾ, ਫੌਜੀ ਵੀ ਖੜਾ ਅੰਦਰੇ।
ਖੜ ਜਾ, ਉਹਨਾਂ ਨੂੰ ਉਹ ਉਹਨਾਂ ਦਾ ਟਿਕਾ ਕਰਾਈ ਤੂੰ ਰਹਿ ਭਈ ਆ।
ਹੋ ਰਿਹਾ, ਹੋ ਰਿਹਾ। ਦੇਖ ਸਕਦੇ ਹੋ ਜੀ, ਬਾਬਾ ਜੀ ਇੱਕ ਫੌਜੀ ਦਾ ਘਰ ਵਸਾਉਣ ਚੱਲੇ ਸੀ, ਜਿਹਦੇ ਅੱਖਾਂ 'ਚ ਮਿਰਚਾਂ ਪਾਤੀਆਂ ਤੀਆਂ, ਪਰ ਉਹਨਾਂ ਦੇ ਘਰ ਦੀ ਬਾਹਰ ਨਹੀਂ ਨਿਕਲ ਰਹੀ। ਸਾਰਾ ਵਿਹੜਾ ਢੀਕ ਰਿਹਾ ਹੈ, ਪੁਲਿਸ ਪ੍ਰਸ਼ਾਸਨ ਵੀ ਸਾਹਮਣੇ ਖੜਾ ਹੈ। ਅੱਧਾ ਪੌਣਾ ਘੰਟਾ ਹੋ ਗਿਆ। ਦੇਖ ਸਕਦੇ ਹੋ, ਬਾਪੂ ਜੀ ਵੀ ਬੈਠੇ ਢੀਕ ਰਹੇ ਨੇ ਵੀ ਦੇਖਦੇ ਆ ਕਦੋਂ ਬਾਹਰ ਆਊ। ਤੇ ਇੱਧਰ ਵੀ ਦੇਖੋ ਜੀ, ਵਿਹੜਾ ਵੀ ਖੜਾ ਪੂਰੇ ਦਾ ਪੂਰਾ। ਆਹ ਦੇਖੋ, ਸਾਰਾ ਵਿਹੜਾ ਵੀ ਢੀਕ ਰਿਹਾ ਹੈ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜੀ।
ਮੈਂ ਤਾਂ ਗੱਡੀ ਦੀ ਚੜਦੇ ਆ ਬਸ ਉਹਦੀ ਬਿਠੜੇ।
ਆਹ ਦੇਖੋ ਜੀ, ਨਾ ਕੈਮਰੇ ਦੇ ਅੱਗੇ ਅਸੀਂ ਕਿਹਾ ਵੀ ਪੱਖ ਦੇ ਦਿਓ ਭਾਈ ਆਪਦਾ, ਪੱਖ ਵੀ ਨਹੀਂ ਦੇ ਰਹੀ ਫੌਜੀ ਨੂੰ ਫੌਜਣ।
ਅਸੀਂ ਜਾਂਦੇ
ਅਸੀਂ ਜਾਣਾ ਸੀਗਾ ਵੀ ਪੱਖ ਲਈਏ, ਪਰ ਪੱਖ ਦੇਣ ਤੋਂ ਵੀ ਭੱਜ ਰਹੀ ਹੈ।
ਇੰਨੇ ਨਹੀਂ।
ਆਪਦੇ ਪਰਿਵਾਰ ਲੈ ਜਾਂਦੇ ਚੁੱਕ ਕੇ। ਇੱਕ ਮਿੰਟ, ਤੁਸੀਂ ਉਹਨੂੰ ਵੀ ਨਾਲ ਲੈ ਕੇ ਜਾਓ ਨਾ। ਤੁਸੀਂ ਹੱਦ ਹੋ ਗਈ ਜਿਹਦੇ ਕਰਕੇ ਖੜੇ ਅਸੀਂ।
ਬਾਅਦ ਚੋਂ
ਤੁਸੀਂ ਉਹਨੂੰ ਕਿਉਂ ਨੀ ਨਾਲ ਖੜਦੇ?
ਮਹਾਰਾਜ ਆਪਣੀ ਕੌਣ ਜ਼ਿੰਮੇਵਾਰ ਹੈ? ਤੇ ਤੁਸੀਂ ਆਪ ਦੇਖੋ ਉਹਨੂੰ ਪਹਿਲਾਂ ਜਾ ਕੇ ਆਏ ਆ। ਹਾਂ ਜੀ। ਦੱਸੋ ਤੁਸੀਂ ਵੀ ਸਹੀ ਸਲਾਮਤ ਆ, ਦੱਸੋ ਤੁਸੀਂ। ਦੱਸੋ ਪੁੱਛੋ ਸਵਾਲ। ਠੀਕ ਹੈ ਨਾ ਜੀ? ਆ ਜਾ। ਚਲੋ ਬਟਾ ਉਹਨੂੰ ਲੈ ਕੇ ਚਲੋ ਜੀ, ਚਲੋ ਬਾਬਾ ਜੀ ਥਾਣੇ ਜਾਓ। ਉਹਨੇ ਗੇਟ ਹੀ ਨਹੀਂ ਖੋਲਿਆ। ਇਹ ਨਾ ਨਾ ਤੁਸੀਂ ਦੇਖੋ ਯਾਰ ਵੀਰੇ, ਵੀਰੇ ਤੁਸੀਂ ਕੌਣ ਆਏ ਸੀ? ਤੁਸੀਂ ਆਏ ਸੀ ਨਾ? ਤੁਸੀਂ ਦੱਸੋ ਕੀ ਕਿਹਾ ਤੁਹਾਨੂੰ ਨੇ? ਕਿੰਨਾ ਹੈ ਨਹੀਂ ਤੁਹਾਨੂੰ ਆਪ ਹੀ ਬੁੱਧੂ ਬਣਾਈ ਜਾਂਦੀ ਪੁਲਿਸ ਨੂੰ ਉਹ ਯਾਰ। ਤੁਹਾਨੂੰ ਗੇਟ ਨਹੀਂ ਖੋਲਦੀ ਉਹ ਯਾਰ।
ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਮਾਨਸਾ ਦੇ ਵਿੱਚ ਬਣੇ ਹੋਏ ਨੇ। ਫੌਜੀ ਜਗਤਾਰ ਸਿੰਘ ਛਾਜਲੇ ਪਿੰਡ ਤੋਂ ਵਿਆਹਿਆ ਹੋਇਆ ਸੀ। ਬਾਬੇ ਗਏ ਸੀ ਨਿਮੇੜਨ, ਉਹਨੂੰ ਹਿਸਾਬ ਨਹੀਂ ਦੇ ਰਹੇ ਸੀ, ਪਰ ਅੱਜ ਦੇਖ ਸਕਦੇ ਹੋ ਤਸਵੀਰਾਂ ਜੀ, ਫੌਜੀ ਨੂੰ ਘਰੇ ਨਹੀਂ ਵੜਨ ਦਿੱਤਾ ਫੌਜੀ ਦੇ ਘਰ ਵਾਲੀ ਨੇ। ਉਹ ਸਾਹਮਣੇ ਜਗਤਾਰ ਸਿੰਘ ਖੜਾ ਹੈ, ਉਹ ਖੜਾ ਹੈ ਜੀ, ਦੇਖ ਸਕਦੇ ਹੋ, ਦੇਖ ਸਕਦੇ ਹੋ ਤਸਵੀਰਾਂ ਜੀ। ਆਹ ਸਾਹਮਣੇ ਫੌਜੀ ਖੜਾ ਹੈ ਜੀ, ਆਹ ਖੜਾ ਹੈ, ਬੱਖੀਆਂ ਤੇ ਹੱਥ ਧਰੀ ਖੜਾ ਹੈਗਾ, ਘਰੇ ਨਹੀਂ ਵੜਨ ਦਿੱਤਾ।